ਲਓ ਜੀ, ਅਸੀਂ ਪਹੁੰਚ ਗਏ ਆਂ ਰਾਜਕੋਟ ਬਰਾੜ ਗੁੱਡਸ ਕੈਰੀਅਰ ਤੇ। ਯਾਰ ਮਿੱਤਰ ਸਾਡੇ ਮਿਲ ਗਏ ਸਾਨੂੰ, ਭਾਊ ਰਾਣਾ ਭਾਊ ਫਿਰਦਾ। ਲਓ ਜੀ, ਸਾਡਾ ਚੁੱਲ੍ਹਾ ਹੋ ਚੁੱਕਿਆ ਖਰਾਬ। ਅਸੀਂ ਇਹਦੇ ਤੇ ਪੈਸੇ ਲਾਏ ਸੀ 200 ਰੁਪਈਆ ਪੂਰਾ ਧਨ ਦੌਲਤ। ਉਦੋਂ ਬਾਅਦ ਆ ਬਾਈ ਹੋਰੇ ਸਬਜ਼ੀਆਂ ਲੈ ਕੇ ਆਏ ਨੇ, ਭਾਊ ਨੇ ਇਹ ਅੰਮ੍ਰਿਤਸਰੀ ਆਪਣੇ ਮਿੱਤਰ ਇੱਥੇ ਮਿਲ ਚੁੱਕੇ ਨੇ। ਇਹਨਾਂ ਕੋਲੇ ਭਾਂਡਾ ਠੀਕਰ ਹੈਗਾ ਸੀ, ਰੋਟੀਆਂ ਇਹਨਾਂ ਕੋਲੇ ਖਾਵਾਂਗੇ। ਹੁਣ ਸਿਲੰਡਰ ਸਹੀ ਕਰਨ ਭੇਜੇ ਨੇ ਬੰਦੇ, ਸਿਲੰਡਰ ਲੈ ਕੇ ਗਏ ਨੇ, ਫਿਰ ਮਿਲਦੇ ਆਂ, ਰੋਟੀ ਪਾਣੀ ਬਣਾਵਾਂਗੇ। ਓਕੇ ਜੀ, ਬਾਬਾ ਭਲੀ ਕਰੇ। ਲਓ ਵੀ, ਜੇ ਮੈਂ ਤੁਹਾਨੂੰ ਦੱਸਿਆ ਸੀ ਵੀ ਸਾਡਾ ਸਟੋਵ ਖਰਾਬ ਹੋ ਗਿਆ, ਗੈਸ ਸਾਡੀ ਮੁੱਕੀ ਹੋਈ ਆ, ਕੋਈ ਜੁਗਾੜ ਬਣਿਆ ਨਹੀਂ, ਅਸੀਂ ਫਿਰ ਲੱਕੜਾਂ ਚੁੱਕ ਕੇ ਲੈ ਕੇ ਆਏ ਆਂ।
ਇਹ ਗਰੀਬੀ ਦੀ ਲਾਲਚ ਦੇ ਦਿੰਦੇ ਆ।
ਆਹ ਦੇਖੋ, ਗਰੀਬੀ ਸਾਡੇ ਸਿਰ ਚੜ੍ਹ ਕੇ ਬੋਲ ਰਹੀ ਆ। ਲੱਕੜਾਂ ਅਸੀਂ ਚੁਗ ਲਿਆਏ ਆ, ਡੱਕੇ ਲੈ ਕੇ ਆਏ ਆ, ਚੁੱਲ੍ਹਾ ਬਣਾ ਲਿਆ, ਸਣੀ ਚੁੱਲ੍ਹਾ ਭਖਾ ਰਿਹਾ। ਭਾਊ ਹੋਰੇ ਰੋਟੀਆਂ ਸੇਕਣਗੇ, ਅੱਜ ਚੁੱਲ੍ਹੇ ਵਾਲੀ ਰੋਟੀ ਖਾਵਾਂਗੇ। ਚਾਹੇ ਲਾਲਾ ਵੀ ਉਹ ਕੰਮ ਸਣੀ ਨੇ ਮੈਨੂੰ ਸਪੈਸ਼ਲ ਕਿਹਾ, ਚੌਰਿਆ ਹੁਣ ਮੈਂ ਪਾ ਲਾਂ ਚੂੜਾ।
ਨਵੀਂ ਬਹੂ ਚੁੱਲ੍ਹੇ 'ਚ ਅੱਜ ਤੁਹਾਡੀ।
ਮਿੱਠੀਆਂ ਰੋਟੀਆਂ ਖਾਣੀਆਂ ਅੱਜ ਅਸੀਂ ਸਣੀ ਤੋਂ।
ਚੂੜਾ ਤਾਂ ਲਿਆ ਕੇ ਦੇ ਮੈਨੂੰ।
ਠੀਕ ਆ ਜੀ, ਫਿਰ ਮਿਲਦੇ ਆ, ਰੱਬ ਰਾਖਾ। ਲਓ ਜੀ, ਅੱਜ ਬਣ ਰਹੀ ਆ ਮੂੰਗੀ ਮਸਰੀ। ਮੂੰਗੀ ਮਸਰੀ ਧੋਣ ਦੀ ਜ਼ਿੰਮੇਵਾਰੀ ਲਾਈ ਆ ਮੇਰੀ। ਭਾਊ ਹੋਰੇ ਕਹਿੰਦੇ ਵੀ ਅੱਜ ਤੇਰੇ ਹੱਥਾਂ ਨਾਲ ਧਵਾ ਕੇ ਖਾਣੀ ਆ। ਮੈਂ ਧੋ ਕੇ ਇਹਨਾਂ ਨੂੰ ਮੂੰਗੀ ਮਸਰੀ ਦਊਂ, ਬਣਾਉਣਗੇ ਇਹ ਆਪ ਈ। ਲਓ ਜੀ, ਦਾਲ ਰੈਡੀ ਆ ਸਾਡੀ।
ਮਾੜਾ ਜਿਹਾ ਕਰਾਂ ਚੱਕ ਕੇ ਦੇਖ ਲੈ, ਲੂਣ ਲਾਣ ਘੱਟ ਐ।
ਉਹ ਦੇਖ ਲੈਣਗੇ। ਭਰਾ ਲਾਏ ਨੇ ਰੋਟੀਆਂ ਵੇਲਣ, ਰੋਟੀਆਂ ਬਣਾਉਣ, ਰੋਟੀਆਂ ਪਕਾਉਣ ਸਾਰੇ ਜਣੇ। ਲਾਈਟ ਲਾਈ ਬੈਠਾ ਭਰਾ ਸਾਡਾ ਇੱਕ, ਇਹ ਸਾਰੇ ਅੰਮ੍ਰਿਤਸਰੀਏ ਨੇ।
ਸਣੀ ਨੇ ਪਾ ਲਿਆ।
ਆਹ ਸਣੀ ਚੂੜਾ ਸਣਕਾ ਕੇ ਦਿਖਾ ਰਿਹਾ ਸਾਨੂੰ।
ਨਾ ਹੁਣ ਮੈਂ ਪਾ ਲਾਂ ਚੂੜਾ ਚੌਰਿਆ।
ਅੱਜ ਫਿਰ ਚੂੜੇ ਵਾਲੇ ਹੱਥ ਦੀਆਂ ਹੀ ਖਾਵਾਂਗੇ। ਠੀਕ ਆ ਜੀ, ਰੱਬ ਰਾਖਾ, ਮਿਲਦੇ ਆ ਅੱਗੇ। ਹਾਂਜੀ, ਸਤਿ ਸ੍ਰੀ ਅਕਾਲ। ਅੱਜ ਹੋ ਰਹੀ ਆ ਖੀਰ ਦੀ ਤਿਆਰੀ। ਅੱਜ ਆ ਲੋਹੜੀ। ਲੋਹੜੀ ਕਰਕੇ ਸਾਨੂੰ ਸੋਨੂ ਨੇ, ਟਰਾਂਸਪੋਰਟ ਵਾਲੇ ਨੇ, ਸਾਡੇ ਯਾਰ ਨੇ ਖੀਰ ਦਾ ਸਮਾਨ ਲਿਆ ਕੇ ਦਿੱਤਾ। ਦੇਖੋ, 12-13 ਲੀਟਰ ਦੁੱਧ ਦਿੱਤਾ ਸੀ ਸਾਨੂੰ ਲਿਆ ਕੇ। ਸਾਨੂੰ ਚੌਲ ਲਿਆ ਤੇ ਆ ਕਾਜੂ ਬਦਾਮ ਬੈਠਾ ਮੈਂ ਕੱਟ ਰਿਹਾ ਤੇ ਆ ਸਾਡਾ ਭਾਊ ਆ ਅੰਬਰਸਰੀਆ। ਹੁਣ ਅਸੀਂ ਬਣਾਵਾਂਗੇ ਖੀਰ।
ਕੋਚ ਸਾਹਿਬ ਅੱਜ ਆਪ ਮੂਹਰੇ ਹੋਏ ਨੇ।
ਉਹ ਤਾਂ ਨਹੀਂ ਲੱਗ ਰਿਹਾ ਮੈਂ ਜਿਹੜਾ ਦੁੱਧ ਦੇ ਜੀਭ ਜੀ ਲਾਉਂਦਾ।
ਲਓ ਜੀ, ਇਹ ਲੱਗ ਰਹੇ ਨੇ ਅੱਜ ਉਹ ਕੀ ਨਾਮ ਆ ਉਹਦਾ?
ਕਿਹੜਾ ਸਬਰੀ ਆ ਉਹ?
ਹੀਰਾ ਪਨੀਰ ਵਾਲਾ। ਨਹੀਂ ਨਹੀਂ, ਆ ਗਿਆ ਸ਼ੀਰਾ। ਨਹੀਂ, ਕੀ ਕਹਿੰਦਾ ਹੁੰਦਾ ਉਹ?
ਜਿਹਨੂੰ ਬਿੱਲ
ਆ ਗਿਆ ਹੀਰਾ।
ਆ ਗਿਆ ਹੀਰਾ, ਆ ਗਿਆ ਹੀਰਾ, ਉਹ ਵਾਲਾ ਏ। ਲਓ ਜੀ, ਸਾਰੇ ਮੂਹਰੇ ਹੋਏ ਨੇ ਅੱਜ ਕੋਚ ਸਾਹਿਬ, ਮੇਨ ਮੇਨ ਬੰਦੇ। ਲਓ ਜੀ।
ਹੋਰ।
ਇਹ ਤਾਂ ਕੱਟਣੀ ਪੈਣੀ ਆ ਹੁਣ ਸਾਨੂੰ ਸਾਰੀ। ਪਰਿਵਾਰਕ ਵਲੌਗ ਬਣਾਉਣੇ ਆ ਅਸੀਂ।
ਆ ਗਿਆ ਮੰਨਾ, ਖਾ ਲਓ।
ਯਾਰ, ਅੱਗ ਨਜਾਇਜ਼ ਨਹੀਂ ਚੱਲ ਰਹੀ।
ਹਾਂਜੀ, ਖੀਰ ਸਾਡੀ ਤਿਆਰ ਹੋ ਚੁੱਕੀ ਆ। ਆ ਭਾਊ ਕੌਲਿਆਂ 'ਚ ਪਾ ਪਾ ਕੇ ਦੇ ਰਿਹਾ ਆ। ਸਾਡੀ ਪਲਟਨ ਬੈਠੀ ਆ। ਭੁੱਖੇ ਸ਼ੇਰ ਸਾਡੇ, ਖੀਰ ਵੱਲ ਨੂੰ ਛੱਡਤੇ ਅਸੀਂ। ਓਕੇ ਜੀ, ਬਾਬਾ ਭਲੀ ਕਰੇ।